ਗੁਰੂ ਪਿਆਰੀ ਸਾਧ ਸੰਗਤ ਜੀ, 13ਵੀਂ ਸਦੀ ਵਿੱਚ ਇੱਕ ਮੁਸਲਮਾਨ ਪੀਰ ਹੋਇਆ ਸੀ, ਜਿਸ ਨੂੰ ਸਖੀ ਸਰਵਰ, ਸੁਲਤਾਨ, ਲੱਖ ਦਾਤਾ, ਲਾਲਾਂ ਵਾਲਾ ਵੀ ਕਿਹਾ ਜਾਂਦਾ ਸੀ। ਬਹੁਤ ਸਾਰੇ ਮੁਸਲਮਾਨ ਅਤੇ ਹਿੰਦੂ ਉਸ ਦੇ ਮੁਰੀਦ ਬਣ ਚੁੱਕੇ ਸਨ। ਭਾਈ ਮੰਝ ਵੀ ਸਰਵਰ ਪੀਰ ਨਿਗਾਹੇ ਦੇ ਭਗਤ ਸਨ ਤੇ ਹਰ ਸਾਲ ਜਥੇ ਨਾਲ ਪੀਰ ਨਿਗਾਹੇ ਦੀ ਕਬਰ ਤੇ ਜਾਇਆ ਕਰਦੇ। 585 ਵਿੱਚ ਉਹ ਪੀਰ ਨਿਗਾਹੇ ਦੇ ਜਥੇ ਨਾਲ ਯਾਤਰਾ ਦੀ ਵਾਪਸੀ ਦੇ ਸਮੇਂ ਅੰਮ੍ਰਿਤਸਰ ਦੇ ਦਰਸ਼ਨ ਕਰਨ ਆਏ। ਇੱਥੋਂ ਦੀ ਸੇਵਾ, ਰਹਿਣੀ ਬਹਿਣੀ, ਕਥਨੀ ਤੇ ਕਰਨੀ ਵੇਖ ਕੇ ਆਪਣੇ ਜਥੇ ਸਮੇਤ ਗੁਰੂ ਅਰਜਨ ਦੇਵ ਜੀ ਕੋਲ ਆਏ ਤੇ ਸਿੱਖੀ ਦੀ ਦਾਤ ਮੰਗੀ। ਗੁਰੂ ਅਰਜਨ ਜੀ ਨੇ ਫਰਮਾਇਆ, ਸਿੱਖੀ ਇਤਨੀ ਆਸਾਨ ਨਹੀਂ ਹੈ, ਖੰਡੇ ਦੀ ਧਾਰ ਤੇ ਤੁਰਨਾ ਪੈਂਦਾ ਹੈ। ਪਰ ਜਦ ਭਾਈ ਮੰਝ ਜੀ ਨੇ ਹੱਠ ਕੀਤਾ, ਗੁਰੂ ਸਾਹਿਬ ਨੇ ਕਿਹਾ, ਗੁਰਮੁਖਾ, ਸਿੱਖੀ ਤੇ ਸਿੱਖੀ ਨਹੀਂ ਟਿਕ ਸਕਦੀ। ਅੱਜ ਕੱਲ੍ਹ ਇਹ ਬਹੁਤ ਵੱਡਾ ਦੁਖਾਂਤ ਹੈ। ਆਪਾਂ ਸਿੱਖੀ ਤੇ ਸਿੱਖੀ ਟਿਕਾਉਣਾ ਚਾਹੁੰਦੇ ਹਾਂ, ਪਰ ਸਿੱਖੀ ਤੇ ਸਿੱਖੀ ਟਿਕਣੀ ਨਹੀਂ। ਸਿੱਖੀ ਤੇ ਸਿੱਖੀ ਟਿਕਣ ਤੋਂ ਭਾਵ ਹੈ ਜੀ, ਅਸੀਂ ਗੁਰੂ ਘਰ ਨੂੰ ਮੰਨਦੇ ਹਾਂ, ਪਰ ਨਾਮ ਫਲਾਣੇ ਬਾਬੇ ਤੋਂ ਲਿਆ ਹੈ, ਤੇ ਫੇਰ ਆਪਾਂ ਗੁਰੂ ਘਰ ਨੂੰ ਕੀ ਮੰਨਿਆ? ਭਾਈ ਮੰਝ ਸਮਝ ਗਿਆ ਤੇ ਪਿੰਡ ਆ ਕੇ ਪੀਰਖਾਨਾ ਢਾਹ ਦਿੱਤਾ ਤੇ ਉੱਥੇ ਧਰਮਸਾਲ ਬਣਵਾ ਦਿੱਤੀ। ਲੋਕ ਬੜੇ ਨਿਰਾਸ਼ ਹੋਏ, ਭਾਈ ਮੰਝ ਨੂੰ ਬੁਰਾ ਭਲਾ ਕਿਹਾ। ਭਾਈ ਮੰਝ ਨੇ ਬਥੇਰਾ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਪੀਰਾਂ, ਫਕੀਰਾਂ, ਜਾਦੂ ਟੂਣਿਆਂ ਨੂੰ ਛੱਡ ਕੇ ਇੱਕ ਪਰਮਾਤਮਾ ਦੇ ਉਪਾਸ਼ਕ ਬਣੋ, ਜਿਸ ਨੇ ਸਭ ਨੂੰ ਪੈਦਾ ਕੀਤਾ ਹੈ। ਇਸੇ ਵਿੱਚ ਅਸਲੀ ਆਤਮਿਕ ਸੁੱਖ ਹੈ। ਪਰ ਨਹੀਂ, ਉਹਨਾਂ ਨੇ ਭਾਈ ਮੰਝ ਨੂੰ ਬਰਾਦਰੀ ਵਿੱਚੋਂ ਕੱਢ ਦਿੱਤਾ। ਉਹਨਾਂ ਦਾ ਜੋ ਦੇਣਾ ਸੀ ਸਭ ਦੱਬ ਲਿਆ। ਲੈਣਦਾਰ ਤੰਗ ਕਰਨ ਲੱਗੇ। ਜੋ ਪੱਲੇ ਸੀ ਸਭ ਕੁਝ ਦੇ ਦਿੱਤਾ। ਜਦ ਪੱਲਿਓਂ ਮੁੱਕ ਗਿਆ ਤਾਂ ਲਹਿਣੇਦਾਰ ਘਰ ਦਾ ਸਮਾਨ ਚੁੱਕ ਕੇ ਲੈ ਗਏ, ਡੰਗਰ ਵੱਛਾ ਖੋਲ੍ਹ ਕੇ ਸਭ ਲੈ ਗਏ। ਭਾਈ ਜੀ ਸ਼ਾਂਤਮਈ ਸਭ ਕੁਝ ਝੱਲਦੇ ਰਹੇ। ਪਿੰਡ ਅਤੇ ਆਸ-ਪਾਸ ਕੋਈ ਕੰਮ ਨਾ ਮਿਲਣ ਤੇ 11 ਮੀਲ ਪੈਂਡਾ ਝੱਗ ਸ਼ਹਿਰ ਹੁਸ਼ਿਆਰਪੁਰ ਵਿੱਚ ਮਿਹਨਤ ਮਜ਼ਦੂਰੀ ਕਰਦੇ ਤੇ ਗਰੀਬ ਗੁਰਬੇ ਨਾਲ ਜੋ ਮਿਲਦਾ ਵੰਡ ਕੇ ਛਕਦੇ ਤੇ ਰੱਬ ਦੇ ਭਾਣੇ ਨੂੰ ਮਿੱਠਾ ਕਰਕੇ ਮੰਨਦੇ ਰਹੇ। 6 ਮਹੀਨੇ ਲੰਘ ਗਏ। ਮਿਹਰਾਂ ਦੇ ਸਾਈਂ ਸਤਿਗੁਰੂ ਜੀ ਨੇ ਸਿੱਖ ਦਾ ਹੌਸਲਾ ਜਾਂਚਣ ਵਾਸਤੇ ਹਜ਼ੂਰੀ ਗੁਰਸਿੱਖ ਹੱਥੀਂ ਹੁਕਮਨਾਮਾ ਭੇਜਿਆ। ਭਾਈ ਮੰਝ ਸਾਹਮਣੇ ਹੁਕਮਨਾਮੇ ਦੀ ਦਰਸ਼ਨ ਭੇਟਾਂ ਲਈ ਵੀ ਕੁਛ ਨਹੀਂ ਸੀ। ਭਾਈ ਮੰਝ ਜੀ ਨੇ ਹੁਕਮਨਾਮਾ ਵਸੂਲ ਕੀਤਾ, ਮੱਥਾ ਟੇਕਿਆ, ਚੁੰਮਿਆ, ਅੱਖਾਂ ਨਾਲ ਲਾਇਆ ਅਤੇ ਬੜੀ ਖੁਸ਼ੀ ਅਤੇ ਸਤਿਕਾਰ ਭਾਵਨਾ ਨਾਲ ਪੜ੍ਹਿਆ। ਹੁਕਮਨਾਮੇ ਵਿੱਚ ਸਬਰ ਸਬੂਰੀ ਨਾਲ ਗੁਰੂ ਦੇ ਭਾਣੇ ਵਿੱਚ ਰਹਿੰਦਿਆਂ ਨਾਮ ਜਪਣ, ਕਿਰਤ ਕਰਨ, ਵੰਡ ਛਕਣ, ਸੇਵਾ, ਪਰਉਪਕਾਰ, ਹਲੀਮੀ ਦਾ ਜੀਵਨ ਜੀਣਾ ਦ੍ਰਿੜ ਕਰਾਇਆ ਗਿਆ। ਹੁਕਮਨਾਮਾ ਪਾ ਕੇ ਭਾਈ ਮੰਝ ਜੀ ਖੁਸ਼ੀ ਵਿੱਚ ਸਮਾਉਂਦੇ ਨਹੀਂ ਸਨ। ਭਾਵੇਂ ਗੁਰੂ ਦਰਬਾਰ ਵਿੱਚ ਹਾਜ਼ਰ ਹੋਣ ਦਾ ਕੋਈ ਵੇਰਵਾ ਨਹੀਂ ਸੀ, ਪਰ ਇਹ ਗੱਲ ਘੱਟ ਨਹੀਂ ਸੀ ਕਿ ਸਤਿਗੁਰੂ ਜੀ ਨੇ ਯਾਦ ਕੀਤਾ ਹੈ। ਹੁਣ ਪਿੰਡ ਦੇ ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਉਹਨਾਂ ਪ੍ਰਤੀ ਸ਼ਰਧਾ ਨਿਮਣ ਲੱਗੀ। ਆਪਣੇ ਪਰਿਵਾਰ ਨੂੰ ਵੀ ਗੁਰੂ ਪਾਸੇ ਲਗਾ ਦਿੱਤਾ। ਉਹ ਅੱਗੇ ਨਾਲੋਂ ਵੱਧ ਹਲੀਮ ਤੇ ਸਿਦਕੀ ਹੋ ਗਏ। ਜੇ ਭੁੱਖ ਦੇ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਇਹ ਅਵਸਥਾ ਹੋ ਗਈ। ਥੋੜ੍ਹਾ ਖਾਣਾ, ਥੋੜ੍ਹਾ ਸੌਣਾ ਤੇ ਸਖਤ ਮਿਹਨਤ ਨਾਲ ਭਾਈ ਮੰਝ ਦਾ ਸਰੀਰ ਭਾਵੇਂ ਲਿੱਸਾ ਹੋ ਗਿਆ ਸੀ, ਪਰ ਆਤਮਾ ਉਹਨਾਂ ਦੀ ਅੱਗੋਂ ਨਾਲੋਂ ਕਿਤੇ ਜ਼ਿਆਦਾ ਬਲਵਾਨ ਤੇ ਚੜ੍ਹਦੀਆਂ ਕਲਾਂ ਵਿੱਚ ਹੋ ਗਈ। ਇਸ ਤਰ੍ਹਾਂ ਕੁਝ ਸਮਾਂ ਹੋਰ ਲੰਘ ਗਿਆ। ਆਖਰ ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ ਦੀ ਭਾਵਨਾ ਪੂਰੀ ਹੋ ਗਈ। ਸਿੱਖ ਦੇ ਸਿਦਕ ਨੇ ਸਤਿਗੁਰੂ ਜੀ ਦੇ ਹਿਰਦੇ ਵਿੱਚ ਖਿੱਚ ਪਾਈ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਮੰਝ ਨੂੰ ਹਾਜ਼ਰ ਹੋਣ ਦਾ ਹੁਕਮਨਾਮਾ ਭੇਜਿਆ। ਬੜੇ ਚਾਅ ਤੇ ਉਮਾਹ ਨਾਲ ਭਾਈ ਮੰਝ ਜੀ ਗੁਰੂ ਚਰਨਾਂ ਵਿੱਚ ਹਾਜ਼ਰ ਹੋਏ। ਜਾਨੀ ਜਾਨ ਸਤਿਗੁਰੂ ਬੋਲੇ, ਭਾਈ ਮੰਝ ਆ ਗਿਆ ਏਂ, ਜਾ ਫਿਰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰ, ਸਿਮਰਨ ਤੇ ਪਰਉਪਕਾਰ ਵਿੱਚੋਂ ਹੀ ਸਿੱਖੀ ਮਿਲਣੀ ਹੈ। ਭਾਈ ਮੰਝ ਨੇ ਸਿਮਰਨ ਤੇ ਸੇਵਾ ਆਪਣਾ ਨਿੱਤ ਕਰਮ ਬਣਾ ਲਿਆ। ਉਸ ਗੁਰੂ ਕੇ ਲਾਲ ਨੇ ਨਿਰੰਤਰ ਸੇਵਾ ਕਰਨੀ। ਗੁਰੂ ਘਰ ਵਿੱਚ ਗੁਰੂ ਕੇ ਲੰਗਰ ਵਿੱਚ ਆਈਆਂ ਸੰਗਤਾਂ ਦੇ ਭਾਂਡੇ ਮਾਂਜਣੇ। ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਸੁਣ ਗੁਰਮੁਖਾ, ਤੇਰੀ ਸੇਵਾ ਦਾ ਕੀ ਹਾਲ ਹੈ? ਕਹਿਣ ਲੱਗਾ, ਜੀ ਤੁਹਾਡੀ ਕਿਰਪਾ ਚਾਹੀਦੀ ਹੈ। ਰੋਟੀ ਪਾਣੀ ਦਾ ਕਿਵੇਂ ਚੱਲਦਾ ਹੈ? ਮਹਾਰਾਜ, ਹੁਣ ਤਾਂ ਲੰਗਰ ਦਾ ਹੀ ਆਸਰਾ ਹੈ, ਕਿਉਂਕਿ ਸਾਰਾ ਕੁਝ ਖਤਮ ਹੋ ਗਿਆ, ਨਾ ਮੱਝਾਂ, ਨਾ ਗਾਵਾਂ, ਨਾ ਕੋਈ ਤਬੇਲਾ। ਰਿਸ਼ਤੇਦਾਰਾਂ ਨੇ ਵੀ ਮੂੰਹ ਫੇਰ ਲਿਆ ਹੈ। ਗੁਰਦੇਵ ਕਹਿਣ ਲੱਗੇ, ਗੁਰਮੁਖਾ, ਫਿਰ ਲੇਖਾ ਤਾਂ ਆਪਣਾ ਪੱਧਰਾ ਰਿਹਾ। ਕਹਿੰਦਾ, ਪਾਤਸ਼ਾਹ ਕਿਵੇਂ? ਸਤਿਗੁਰੂ ਪੰਚਮ ਪਾਤਸ਼ਾਹ ਕਹਿੰਦੇ ਹਨ ਕਿ ਗੁਰਮੁਖਾ, ਜਿੰਨੀ ਸੇਵਾ ਕੀਤੀ ਓਨਾ ਲੰਗਰ ਛਕ ਲਿਆ, ਬਰਾਬਰ ਹੀ ਕੰਮ ਰਹਿ ਗਿਆ। ਸੇਵਾ ਉਹ ਹੁੰਦੀ ਹੈ ਜੋ ਨਿਸ਼ਕਾਮ ਕੀਤੀ ਜਾਵੇ, ਬਦਲੇ ਵਿੱਚ ਕੁਛ ਨਾ ਲਿਆ ਜਾਵੇ, ਨਾ ਮੰਗਿਆ ਜਾਵੇ, ਨਾ ਇੱਛਾ ਕੀਤੀ ਜਾਵੇ, ਇਹ ਤਾਂ ਮਜ਼ਦੂਰੀ ਹੋਈ। ਸੋ ਭਾਈ, ਜੇ ਪਰਮ ਪਦ ਪ੍ਰਾਪਤ ਕਰਨਾ ਹੈ। ਫਿਰ ਹੋਇਆ ਕਿ ਭਾਈ ਮੰਝ ਨੇ ਲੰਗਰ ਚੋਂ ਪ੍ਰਸ਼ਾਦਾ ਛਕਣਾ ਬੰਦ ਕਰ ਦਿੱਤਾ, ਭਾਂਡੇ ਨਿਰੰਤਰ ਮਾਂਜਣੇ। ਸਿੱਖਾਂ ਦੀ ਜਿਹੜੀ ਥੋੜ੍ਹੀ ਬਹੁਤੀ ਜੂਠ ਬਚਦੀ, ਉਸ ਨੂੰ ਇੱਕ ਬਰਤਨ ਵਿੱਚ ਪਾਈ ਜਾਂਦਾ। ਆਨੰਦਗੜ੍ਹ ਕਿਲ੍ਹੇ ਦੀ ਸੇਵਾ ਕਰਨ ਵਾਲੇ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਹੋਏ ਹਨ। ਉਹ ਗੁਰਮੁਖੋ ਜਦੋਂ ਵੀ ਲੰਗਰ ਛਕਦੇ ਸਨ, ਲੰਗਰ ਛਕਣ ਤੋਂ ਬਾਅਦ ਜਲ ਪਾ ਕੇ ਲੰਗਰ ਵਾਲੀ ਥਾਲੀ ਨੂੰ ਧੋ ਕੇ ਛਕ ਲੈਂਦੇ ਸਨ। ਸੇਵਾਦਾਰ ਕਹਿੰਦੇ, ਬਾਬਾ ਜੀ ਇਹ ਕੀ? ਅੱਗੋਂ ਕਹਿੰਦੇ, ਗੁਰਮੁਖੋ, ਗੁਰੂ ਨਾਨਕ ਦਾ ਅੰਮ੍ਰਿਤ ਰੂਪੀ ਲੰਗਰ ਸਿੱਖਾਂ ਦੀ ਕਿਰਤ ਨੂੰ ਐਵੇਂ ਕੂੜੇ ਵਿੱਚ ਕਿਵੇਂ ਪਾ ਦਿਆਂ? ਤੇ ਆਪਾਂ ਚਾਰ ਕੜਛੀਆਂ ਪਵਾ ਕੇ ਬਚਦੀ ਸੁੱਟ ਆਉਂਦੇ ਹਾਂ। ਇਹ ਰੋਟੀ ਕੱਚੀ ਹੈ, ਮੈਂ ਨਹੀਂ ਖਾਣੀ। ਇਹ ਲੰਗਰ ਛਕਣ ਦੀ ਮਰਿਆਦਾ ਨਹੀਂ ਹੈ, ਇਹ ਗੁਰੂ ਘਰ ਦਾ ਅੰਮ੍ਰਿਤ ਹੈ, ਇਸ ਨੂੰ ਅੰਮ੍ਰਿਤ ਜਾਣ ਕੇ ਛਕਣਾ ਹੈ। ਭਾਈ ਮੰਝ ਜੀ ਨੇ ਜੂਠ ਇਕੱਠੀ ਕਰ ਜਾਣੀ, ਭਾਂਡੇ ਮਾਂਜਣ ਤੋਂ ਬਾਅਦ ਉਹ ਛਕਣੀ। ਤੇ ਇੱਕ ਦਿਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਕਿਵੇਂ ਚੱਲਦਾ ਹੈ ਗੁਰਸਿੱਖਾ? ਕਹਿਣ ਲੱਗਾ, ਮਹਾਰਾਜ, ਮੈਂ ਲੰਗਰ ਚੋਂ ਰੋਟੀ ਨਹੀਂ ਖਾਂਦਾ। ਫਿਰ ਕੀ ਕਰਦਾ ਹੈ? ਮੈਂ ਹੁਣ ਸੰਗਤਾਂ ਦੀ ਜੂਠ ਛਕਦਾ ਹਾਂ। ਮੇਰੇ ਪਾਤਸ਼ਾਹ ਕਹਿੰਦੇ ਹਨ, ਤੂੰ ਤਾਂ ਅਨੋਖਾ ਸਿੱਖ ਹੈ। ਬਾਬਾ ਬੁੱਢਾ ਜੀ ਨੇ ਪੁੱਛਿਆ, ਮਹਾਰਾਜ ਇਹ ਕਿਵੇਂ? ਸਤਿਗੁਰੂ ਪੰਚਮ ਪਾਤਸ਼ਾਹ ਕਹਿਣ ਲੱਗੇ, ਜਦੋਂ ਇਹ ਸਿੱਖਾਂ ਦੀ ਜੂਠ ਛਕਦਾ ਹੈ ਤਾਂ ਉਸ ਸਮੇਂ ਕਹਿੰਦਾ ਹੈ, ਮਹਾਰਾਜ ਤੁਹਾਨੂੰ ਭੋਗ ਲਾਉਣ ਲੱਗੇ ਹਾਂ, ਹੁਣ ਸਾਨੂੰ ਜੂਠਾ ਖੁਆਉਣ ਲੱਗ ਪਿਆ ਹੈ। ਉਸ ਦਿਨ ਤੋਂ ਬਾਅਦ ਉਹ ਸੇਵਾ ਉਸੇ ਲਗਨ ਨਾਲ ਕਰਦੇ ਰਹੇ, ਪਰ ਲੰਗਰ ਨਹੀਂ ਸੀ ਛਕਿਆ। ਸਵੇਰੇ ਕੀਰਤਨ ਕਥਾ ਤੋਂ ਉਪਰੰਤ ਮਹਾਰਾਜ ਦੇ ਘੋੜਿਆਂ ਲਈ ਘਾਹ ਖੋਦ ਕੇ ਲਿਆਉਣਾ, ਫਿਰ ਜੰਗਲ ਵਿੱਚ ਲੰਗਰ ਲਈ ਲੱਕੜਾਂ ਕੱਟ ਕੇ ਲਿਆਉਣੀਆਂ। ਸਾਰੇ ਦਿਨ ਦੀ ਮਿਹਨਤ ਤੋਂ ਬਾਅਦ ਜੋ ਸਰਦਾ ਖਾ ਲੈਂਦੇ। ਸਿੱਖ ਵੀ ਇਹ ਸਭ ਦੇਖ ਕੇ ਤਰਾਹ ਤਰਾਹ ਕਰਨ ਲੱਗ ਪਏ, ਪਰ ਗੁਰੂ ਸਾਹਿਬ ਨੇ ਉਸ ਨੂੰ ਪੱਕਿਆਂ ਕਰਨਾ ਸੀ। ਗੁਰੂ ਅਰਜਨ ਦੇਵ ਜੀ ਨੇ ਇਸੇ ਤਰ੍ਹਾਂ ਸਿੱਖ ਦਾ ਸਿਦਕ ਵੇਖਣ ਲਈ ਇੱਕ ਦਿਨ ਆਖਿਆ, ਭਾਈ ਤੈਂ ਸਿੱਖ ਹੋ ਕੇ ਕੀ ਖੱਟਿਆ? ਧਨ ਨਾਸ ਹੋ ਗਿਆ ਅਤੇ ਰਾਤ ਦਿਨੇ ਤੈਨੂੰ ਚੈਨ ਨਹੀਂ। ਜਾ ਘਰ ਚਲਾ ਜਾ ਤੇ ਜਾ ਕੇ ਘਰ ਦੀ ਖਬਰ ਲਵੋ। ਤਾਂ ਭਾਈ ਮੰਝ ਜੀ ਨੇ ਗੁਰੂ ਸਾਹਿਬ ਦੇ ਪੈਰ ਪਕੜ ਲਏ ਤੇ ਕਿਹਾ, ਮਹਾਰਾਜ, ਇਹਨਾਂ ਚਰਨਾਂ ਨਾਲੋਂ ਵਿਛੜਨ ਦੀ ਗੱਲ ਨਾ ਕਰਨਾ।
ਝੂਠੀ ਮਾਇਆ ਗਵਾ ਕੇ ਮੈਨੂੰ ਸੱਚਾ ਧਨ ਮਿਲਿਆ ਹੈ। ਸੁਪਨੇ ਦਾ ਧਨ ਚਲਾ ਜਾਂਦਾ ਹੈ ਤਾਂ ਕਿਆ ਘਟ ਜਾਂਦਾ ਹੈ। ਗੁਰੂ ਸਾਹਿਬ ਭਾਈ ਮੰਝ ਦਾ ਸਿਦਕ ਦੇਖ ਕੇ ਬਹੁਤ ਖੁਸ਼ ਹੋਏ। ਭਾਈ ਮੰਝ ਨੇਮ ਮੁਤਾਬਿਕ ਅੱਜ ਚੱਕ ਰਾਮਦਾਸ ਤੋਂ 2 ਕੁ ਮੀਲ ਦੀ ਵਿੱਥ ਤੇ ਪਿੰਡ ਚਾਟੀਵਿੰਡ ਦੀ ਜੂਹ 'ਚੋਂ ਗੁਰੂ ਕੇ ਲੰਗਰ ਵਾਸਤੇ ਲੱਕੜਾਂ ਲੈ ਕੇ ਆ ਰਹੇ ਸਨ ਕਿ ਕਾਲੀ ਬੌਲੀ ਹਨੇਰੀ ਆ ਗਈ। ਲੱਕੜਾਂ ਦਾ ਭਾਰੀ ਗੱਠਾ, ਜੰਗਲ ਦਾ ਬਿਖੜਾ ਪੈਂਡਾ, ਬੇਉੜਕ ਹਨੇਰੀ। ਭਾਈ ਮੰਝ ਇੱਕ ਕਦਮ ਅੱਗੇ ਨੂੰ ਪੁੱਟਣ, ਤੇਜ਼ ਹਵਾ ਚਾਰ ਕਦਮ ਪਿੱਛੇ ਨੂੰ ਭੇਜ ਦਵੇ। ਬਚਾਅ ਵਾਸਤੇ ਕਿਸੇ ਰੁੱਖ ਜਾਂ ਝਾੜ ਦਾ ਆਸਰਾ ਲੈ ਕੇ ਬੈਠ ਜਾਣ ਨਾਲ ਗੁਰੂ ਕੇ ਲੰਗਰ ਵਿੱਚ ਲੱਕੜਾਂ ਪਹੁੰਚਾਉਣ ਵਿੱਚ ਦੇਰੀ ਹੋ ਜਾਣੀ ਸੀ। ਫਿਰ ਮੀਂਹ ਦਾ ਕੀ ਪਤਾ ਕਦੋਂ ਛਹਿਬਰ ਲਾ ਦੇਵੇ ਤੇ ਬਾਲਣ ਭਿੱਜ ਜਾਵੇ। ਭਾਈ ਮੰਝ ਜੀ ਗੁਰੂ ਆਸਰੇ ਗੁਰੂ ਘਰ ਵੱਲ ਤੁਰੇ ਜਾ ਰਹੇ ਸਨ। ਹਨੇਰੀ ਨਾਲ ਹਨੇਰਾ ਵੀ ਹੋ ਗਿਆ। ਉਹ ਰਾਹ ਖੁੰਝ ਗਏ। ਭਾਈ ਮੰਝ ਨੂੰ ਸੁਲਤਾਨਵਿੰਡ ਵਿਖੇ ਪਿੰਡ ਲਾਗੇ ਖੂਹ ਦਾ ਪਤਾ ਨਹੀਂ ਸੀ। ਉਹ ਲੱਕੜੀਆਂ ਦੇ ਗੱਠੇ ਸਮੇਤ ਉਸ ਵਿੱਚ ਜਾ ਪਏ। ਖੂਹ ਵਿੱਚ ਪਾਣੀ ਬਹੁਤਾ ਨਹੀਂ ਸੀ। ਆਪਣੇ ਨਾਲੋਂ ਜ਼ਿਆਦਾ ਭਾਈ ਸਾਹਿਬ ਨੂੰ ਲੱਕੜਾਂ ਦੀ ਫਿਕਰ ਸੀ ਕਿ ਕਿਤੇ ਗਿੱਲੀਆਂ ਨਾ ਹੋ ਜਾਣ, ਕਿਤੇ ਪਹੁੰਚਣ ਵਿੱਚ ਦੇਰ ਨਾ ਹੋ ਜਾਵੇ। ਉਹ ਲੱਕੜਾਂ ਦਾ ਗੱਠਾ ਸਿਰ ਤੇ ਚੁੱਕੀ ਖਲੋਤੇ ਰਹੇ, ਗੁਰੂ ਚਰਨਾਂ ਨਾਲ ਜੁੜ ਗਏ। ਕਾਫੀ ਰਾਤ ਹੋ ਗਈ, ਭਾਈ ਸਾਹਿਬ ਨਾ ਪਹੁੰਚੇ ਤਾਂ ਕੁਝ ਸਿੱਖ ਲੱਭਣ ਲਈ ਨਿਕਲ ਪਏ। ਜਦ ਉਹਨਾਂ ਨੂੰ ਖੂਹ ਵਿੱਚੋਂ ਸਿਮਰਨ ਕਰਨ ਦੀ ਆਵਾਜ਼ ਆਈ ਤਾਂ ਖੂਹ ਕੋਲ ਗਏ। ਹੋਰ ਸਿੱਖਾਂ ਨੂੰ ਇਕੱਠਾ ਕੀਤਾ ਤੇ ਰੱਸਾ ਖੂਹ ਵਿੱਚ ਭੇਜਿਆ। ਭਾਈ ਮੰਝ ਨੂੰ ਕਿਹਾ ਕਿ ਲੱਕੜਾਂ ਸੁੱਟ ਕੇ ਰੱਸਾ ਪਕੜ ਕੇ ਉੱਪਰ ਨੂੰ ਆ ਜਾਣ, ਤਾਂ ਭਾਈ ਮੰਝ ਜੀ ਨਹੀਂ ਆਏ। ਇਹ ਸੋਚ ਕੇ ਕਿ ਲੱਕੜਾਂ ਗਿੱਲੀਆਂ ਹੋ ਗਈਆਂ ਤਾਂ ਸਵੇਰੇ ਲੰਗਰ ਕਿਵੇਂ ਪੱਕੇਗਾ। ਕਹਿਣ ਲੱਗੇ, ਪਹਿਲਾਂ ਲੱਕੜਾਂ ਨੂੰ ਕੱਢੋ, ਫਿਰ ਉਹ ਵੀ ਆ ਜਾਣਗੇ। ਤੇ ਇਹ ਕਹਿ ਕੇ ਲੱਕੜਾਂ ਦਾ ਗੱਠਾ ਉਸਨੇ ਰੱਸੇ ਨਾਲ ਬੰਨ੍ਹ ਦਿੱਤਾ। ਜਦ ਗੁਰੂ ਸਾਹਿਬ ਨੂੰ ਪਤਾ ਲੱਗਾ ਤਾਂ ਉਹ ਵੀ ਉੱਥੇ ਪਹੁੰਚ ਗਏ। ਸਿੱਖੀ ਸਿਦਕ ਦੀ ਹੱਦ ਦੇਖ ਕੇ ਸਭ ਨੇ ਸਿਰ ਝੁਕਾਇਆ। ਜਦ ਬਾਹਰ ਨਿਕਲੇ ਤਾਂ ਗੁਰੂ ਸਾਹਿਬ ਦੇ ਚਰਨਾਂ ਤੇ ਢਹਿ ਪਏ। ਗੁਰੂ ਸਾਹਿਬ ਨੇ ਉਹਨਾਂ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਕੁਝ ਮੰਗਣ ਲਈ ਕਿਹਾ ਤਾਂ ਉਸਨੇ ਗੁਰੂ ਸਾਹਿਬ ਤੋਂ ਮੰਗਿਆ ਕਿ ਮੇਰੇ ਅੰਦਰ ਕੁਝ ਮੰਗਣ ਦੀ ਬਿਰਤੀ ਹੀ ਖਤਮ ਹੋ ਗਈ ਹੈ। ਗੁਰੂ ਸਾਹਿਬ ਨੇ ਫਿਰ ਕੁਝ ਮੰਗਣ ਲਈ ਕਿਹਾ ਤਾਂ ਉਸਨੇ ਮੰਗਿਆ, ਆਪ ਜੀ ਦੇ ਚਰਨਾਂ ਦਾ ਧਿਆਨ ਮਿਲੇ, ਸਿੱਖੀ ਸਿਮਰਨ ਨਾ ਭੁੱਲੇ ਤੇ ਜੇ ਤੁੱਠੇ ਹੋ ਤਾਂ ਸਿਦਕ ਦੀ ਦਾਤ ਦਿਓ। ਗੁਰੂ ਸਾਹਿਬ ਕਹਿੰਦੇ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਜਗ ਲੰਘਣਹਾਰਾ। ਗੁਰੂ ਸਾਹਿਬ ਨੇ ਉਸ ਨੂੰ ਦੁਆਬੇ ਦੇ ਇਲਾਕੇ ਦਾ ਪ੍ਰਚਾਰਕ ਬਣਾ ਦਿੱਤਾ। ਇਸ ਨੇ ਆਪਣੇ ਇਲਾਕੇ ਵਿੱਚ ਐਸਾ ਲੰਗਰ ਕਾਇਮ ਕੀਤਾ ਕਿ ਦੂਰ ਦੂਰ ਤੱਕ ਧੁੰਮਾਂ ਪੈ ਗਈਆਂ। ਨਾਮ ਨੇ ਇਤਨੇ ਛਿੱਟੇ ਮਾਰੇ ਕਿ ਘਰ ਘਰ ਵਿੱਚ ਧਰਮਸਾਲ ਪ੍ਰਤੱਖ ਹੋ ਗਈ। 1594 ਈਸਵੀ ਵਿੱਚ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਿੰਡ ਕੰਗਮਾਈ ਚਰਨ ਪਾ ਕੇ ਇਸ ਨੂੰ ਪਵਿੱਤਰ ਕੀਤਾ। ਭਾਈ ਮੰਝ ਦਾ ਗੁਰਮਤਿ ਪ੍ਰਚਾਰ ਤੇ ਲੰਗਰ ਦੀ ਵਿਵਸਥਾ ਨੂੰ ਦੇਖ ਕੇ ਦੁਆਬੇ ਵਿੱਚ ਕੰਗਮਾਈ ਨੂੰ ਸਿੱਖੀ ਦਾ ਥੰਮ੍ਹ ਕਹਿ ਕੇ ਨਿਵਾਜ਼ਿਆ। ਪਿੰਡ ਸੁਲਤਾਨਪੁਰ ਅੰਮ੍ਰਿਤਸਰ ਦੇ ਨਜ਼ਦੀਕ ਜਿਸ ਖੂਹ ਵਿੱਚ ਭਾਈ ਮੰਝ ਜੀ ਡਿੱਗੇ ਸਨ, ਉੱਥੇ ਬੜਾ ਸੁੰਦਰ ਗੁਰਦੁਆਰਾ ਹੈ, ਜੋ ਖੂਹ ਭਾਈ ਮੰਝ ਦੇ ਨਾਮ ਨਾਲ ਪ੍ਰਸਿੱਧ ਹੈ।